ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਹਨ ਅਤੇ ਸੰਗਤ ਜੀ, ਉਸੇ ਦੇ ਲਈ ਅੱਜ ਮੈਂ ਆਇਆ ਹਾਂ ਤੁਹਾਨੂੰ ਲੈ ਕੇ ਗੁਰਦੁਆਰਾ ਸ੍ਰੀ Sis Ganj Sahib ਜੀ ਸ਼੍ਰੀ Anandpur Sahib ਵਿਖੇ ਦਰਸ਼ਨ ਕਰਵਾਉਣ ਦੇ ਲਈ। ਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਜੋ ਇੱਥੋਂ ਦਾ ਇਸ ਪਵਿੱਤਰ ਸਥਾਨ ਦਾ ਜੋ ਇਤਿਹਾਸ ਹੈ ਉਸ ਦੀ ਤੁਹਾਡੇ ਨਾਲ ਸਾਂਝ ਪਾਵਾਂਗੇ ਜੀ। ਚਲੋ ਚੱਲੀਏ ਜੀ, ਦਰਸ਼ਨ ਕਰਦੇ ਹਾਂ। ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਪਾਵਨ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਗੱਲ ਇਸ ਤਰ੍ਹਾਂ ਹੈ ਕਿ ਸੰਨ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਕਸ਼ਮੀਰੀ ਪੰਡਤਾਂ ਅਤੇ ਤਿਲਕ ਅਤੇ ਜੰਜੂ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਔਰੰਗਜ਼ੇਬ ਦੇ ਜ਼ੁਲਮ ਨੂੰ ਖਤਮ ਕਰਨ ਦੇ ਲਈ ਆਪਣੀ ਸ਼ਹੀਦੀ ਦਿੱਤੀ ਸੀ। ਅਤੇ ਸੰਗਤ ਜੀ, ਉਸ ਤੋਂ ਬਾਅਦ ਦੇ ਵਿੱਚ ਭਾਈ ਜੈਤਾ ਜੀ, ਜੋ ਕਿ ਅੰਮ੍ਰਿਤ ਛਕਣ ਤੋਂ ਬਾਅਦ ਦੇ ਵਿੱਚ ਭਾਈ ਜੀਵਨ ਸਿੰਘ ਜੀ ਬਣੇ, ਉਹਨਾਂ ਨੇ ਬੜੀ ਨਿਡਰਤਾ ਅਤੇ ਬੜੀ ਦਲੇਰੀ ਦੇ ਨਾਲ ਗੁਰੂ ਮਹਾਰਾਜ ਜੀ ਦੇ ਪਾਵਨ ਸੀਸ ਨੂੰ ਦਿੱਲੀ ਦੇ ਤਾਂ ਚਾਂਦਨੀ ਚੌਂਕ ਤੋਂ ਸ਼੍ਰੀ ਕੀਰਤਪੁਰ ਸਾਹਿਬ ਤੱਕ ਲੈ ਕੇ ਆਂਦਾ। ਅਤੇ ਉਸ ਤੋਂ ਬਾਅਦ ਦੇ ਵਿੱਚ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਜੋ ਗੁਰਦੁਆਰਾ ਸ੍ਰੀ ਬਿਵਾਨਗੜ੍ਹ ਹੈ, ਉਸ ਸਥਾਨ ਤੋਂ ਗੁਰੂ ਮਹਾਰਾਜ ਜੀ ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਅਤੇ ਹੋਰ ਸੰਗਤਾਂ ਬੜੇ ਅਦਬੋ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਜੀ ਦੇ ਪਾਵਨ ਸੀਸ ਨੂੰ ਇਸ ਸਥਾਨ ਤੱਕ ਲੈ ਕੇ ਆਏ ਸਨ। ਸੰਗਤ ਜੀ, ਤੁਸੀਂ ਜਿਸ ਅਕਾਲ ਬੁੰਗਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਵਿਰਾਜਿਆ ਕਰਦੇ ਸਨ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਬਹੁਤ ਮਨ ਨੂੰ ਸਕੂਨ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਸਥਾਨ ਦੇ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਵਨ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਵਾਹਿਗੁਰੂ ਜੀ, ਦਰਸ਼ਨ ਕਰੋ ਸੰਗਤ ਜੀ। ਅਤੇ ਸੰਗਤ ਜੀ, ਤੁਸੀਂ ਜਿਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਉਹ ਪਵਿੱਤਰ ਸਥਾਨ ਹੈ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀਆਂ ਨੇ ਸੰਨ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਸ਼ਹਿਰ Anandpur Sahib ਨੂੰ ਹਮੇਸ਼ਾ ਦੇ ਲਈ ਛੱਡ ਦਿੱਤਾ ਸੀ, ਤਾਂ ਉਸ ਤੋਂ ਇੱਕ ਦਿਨ ਪਹਿਲਾਂ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀਆਂ ਨੇ ਭਾਈ ਗੁਰਬਖਸ਼ ਰਾਏ ਜੀ ਨੂੰ ਇਸ ਸਥਾਨ ਦੀ ਸੇਵਾ ਸੌਂਪੀ ਸੀ। ਵਾਹਿਗੁਰੂ ਜੀ। ਅਤੇ ਸੰਗਤ ਜੀ, ਭਾਈ ਗੁਰਬਖਸ਼ ਰਾਏ ਜੀ ਨੇ ਆਪਣੀ ਤਾਂ ਉਮਰ ਰਹਿੰਦੀ ਜ਼ਿੰਦਗੀ ਤੱਕ ਇਸ ਸਥਾਨ ਦੀ ਬੜੀ ਸੇਵਾ ਭਾਵਨਾ ਦੇ ਨਾਲ ਇੱਥੇ ਸੇਵਾ ਕੀਤੀ। ਸੰਗਤ ਜੀ, ਜੋ ਮੇਨ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਜਿਸ ਦੇ ਕਿ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਵਕਤ, ਇਹ ਪੁਰਾਤਨ ਹੈ ਜੀ ਇਮਾਰਤ। ਇਹ ਗੁਰਦੁਆਰਾ ਸਾਹਿਬ ਦੀ ਜੋ ਇਮਾਰਤ ਹੈ, ਇਸ ਦੀ ਅੰਦਰਲੀ ਸਾਈਡ ਵੀਡੀਓ ਤਾਂ ਨਹੀਂ ਬਣਾਉਣ ਦਿੱਤੀ ਜਾ ਰਹੀ ਸੀ ਅੰਦਰ, ਪਰ ਮੈਂ ਦੇਖਿਆ ਕਿ ਅੰਦਰ ਬਹੁਤ ਸੋਹਣੀਆਂ ਫੁੱਲ ਬੂਟੀਆਂ, ਜਿਸ ਤਰ੍ਹਾਂ ਤੁਸੀਂ ਨਿਸ਼ਾਨ ਸਾਹਿਬ ਜੀ ਦੇਖ ਰਹੇ ਹੋ, ਫੁੱਲ ਬੂਟੀਆਂ ਬਣੀਆਂ ਹੋਈਆਂ, ਬੜਾ ਸੁੰਦਰ ਸੀ ਜੀ ਅੰਦਰ, ਬੜਾ ਦਿਲ ਲੱਗ ਰਿਹਾ ਸੀ, ਬੜਾ ਸਕੂਨ ਆ ਰਿਹਾ ਸੀ ਮਨ ਨੂੰ, ਦਿਲ ਕਰਦਾ ਸੀ ਕਿ ਇੱਥੇ ਹੀ ਬੈਠਾ ਰਹਾਂ। ਵਾਹਿਗੁਰੂ ਜੀ।
ਵਾਹਿਗੁਰੂ। ਸੰਗਤ ਜੀ, ਤੁਸੀਂ ਵੀ ਜਦੋਂ ਸ਼੍ਰੀ Anandpur Sahib ਵਿਖੇ ਯਾਤਰਾ ਤੇ ਆਓ ਤਾਂ ਇਸ ਸਥਾਨ ਤੇ ਵੀ ਜ਼ਰੂਰ ਆਣਾ, ਦਰਸ਼ਨ ਕਰਨਾ ਜੀ। ਬਹੁਤ ਸੋਹਣਾ ਸਥਾਨ ਹੈ, ਬਹੁਤ ਸੋਹਣੇ ਫੁੱਲ ਬੂਟੇ ਇੱਥੇ ਲੱਗੇ ਹੋਏ ਹਨ, ਬਹੁਤ ਸੋਹਣੀ ਅੰਦਰ ਇੱਕ ਬਗੀਚੀ ਬਣੀ ਹੋਈ ਹੈ। ਵਾਹਿਗੁਰੂ ਜੀ, ਬਹੁਤ ਮਨ ਖੁਸ਼ ਹੁੰਦਾ ਜੀ ਇਸ ਸਥਾਨ ਤੇ ਆ ਕੇ, ਮਨ ਬਹੁਤ ਲੱਗਦਾ ਜੀ, ਦਿਲ ਬਹੁਤ ਲੱਗਦਾ ਇੱਥੇ, ਬਹੁਤ ਦਿਲ ਲੱਗ ਰਿਹਾ ਜੀ। ਸਾਡਾ ਤਾਂ ਇਸ ਸਥਾਨ ਤੋਂ ਜਾਣ ਨੂੰ ਦਿਲ ਹੀ ਨਹੀਂ ਕਰ ਰਿਹਾ ਵੀ ਇੱਥੇ ਹੀ ਦੋ ਤਿੰਨ ਘੰਟੇ ਸ਼ਾਮ ਤੱਕ ਇੱਥੇ ਹੀ ਬੈਠ ਕੇ ਉਸ ਅਕਾਲ ਪੁਰਖ ਮਹਾਰਾਜ ਦੀ ਯਾਦ ਦੇ ਵਿੱਚ ਪਰਮਾਤਮਾ ਦਾ ਜ਼ਿਕਰ ਕਰੀਏ ਜੀ। ਤੇ ਸੰਗਤ ਜੀ, ਇੱਥੇ ਹੀ ਹੁਣ ਮੈਂ ਇਸ ਵੀਡੀਓ ਨੂੰ ਸਮਾਪਤ ਕਰਨ ਲੱਗਿਆ ਹਾਂ। ਵੀਡੀਓ ਦੇ ਵਿੱਚ ਅਗਰ ਕੋਈ ਲਫ਼ਜ਼ ਜਾਂ ਕੋਈ ਗੁਸਤਾਖੀ ਹੋਈ ਹੋਵੇ ਤਾਂ ਦਾਸ ਨੂੰ ਮਾਫ ਕਰਨਾ ਜੀ, ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।